ਹਵੇਲੀ ਟੋਡਰਮਲ ਦੀ ਆਵਾਜ਼ਾਂ ਹੈ ਮਾਰਦੀ ਪੈਸੇ ਦੀ ਨਹੀਂ ਲੋੜ ਪਈ ਲੋੜ ਇਹਨੂੰ ਪਿਆਰ ਦੀ ਆ ਬਾਬਾ ਟੋਡਰਮਲ ਜੀ ਦੀ ਹਵੇਲੀ ਨੂੰ ਪਿਆਰ ਮਿਲਣਾ ਸ਼ੁਰੂ ਹੋ ਗਿਆ ਜੀ ਆਪਾਂ ਹਰ ਸਾਲ ਸਵਾ ਤੇ ਆਉਂਦੇ ਸੀ ਸੰਗ ਤੇ ਇਹੀ ਮਨ ਦੇ ਵਿੱਚ ਮਲਾਲ ਹੁੰਦਾ ਸੀ ਵੀ ਐਡਾ ਤਕੜਾ ਇਤਿਹਾਸ ਐਡੀ ਤਕੜੀ ਟੋਡਰਮਲ ਜੀ ਦੀ ਕੁਰਬਾਨੀ ਉਹਨਾਂ ਦੀ ਆਪਣੀ ਜੱਦੀ ਹਵੇਲੀ ਹੁਣ ਸੰਭਾਲਿਆ ਕਿਉਂ ਨਹੀਂ ਜਾ ਰਿਹਾ ਤੇ ਹੁਣ ਇਹਦੀ ਸਾਂਭਸਵਾਲ ਸ਼ੁਰੂ ਹੋ ਗਈ ਜੀ ਬਹੁਤ ਸੋਹਣਾ ਬਹੁਤ ਸੋਹਣੀ ਤਰ੍ਹਾਂ ਇਹਨੂੰ ਸੰਭਾਲਿਆ ਜਾ ਰਿਹਾ ਜੀ ਇਹ ਸੇਵਾ ਸਾਡੇ ਵੀਰ ਸਰਦਾਰ ਬਹਾਦਰ ਸਿੰਘ ਯੂਐਸਏ ਤੋਂ ਸਰਦਾਰ ਗਿਆਨ ਸਿੰਘ ਕੈਨੇਡਾ ਤੋਂ ਉਹਨਾਂ ਨੇ ਇੱਕ ਫਾਊਂਡੇਸ਼ਨ ਬਣਾ ਕੇ 60 ਕਰੋੜ ਰੁਪਏ ਦੀ ਲਾਗਤ ਦੇ ਨਾਲ ਹਵੇਲੀ ਨੂੰ ਬਹੁਤ ਸੋਹਣੀ ਬਣਾਉਣਾ ਹੈ ਹਵੇਲੀ ਨੂੰ ਕਾਰਸੇ ਵਾਲੇ ਬਾਬੇ ਨੂੰ ਟਾ ਢੇਰੀ ਨਹੀਂ ਕੀਤਾ ਜਾਊਗਾ ਬਦਲੇ ਨਹੀਂ ਜਾਊਗਾ ਇਹ ਚੀਜ਼ ਸਾਰੀ ਐਵੇਂ ਰਹੂਗੀ ਜੋ ਜੋ ਉਹਨਾਂ ਨੂੰ ਇੱਕ ਮੈਪ ਬਣਾਇਆ ਹੋਇਆ ਤੁਹਾਨੂੰ ਦਿਖਾਵਾਂਗੇ ਉਸ ਮੈਪ ਨੂੰ ਉਹਨੂੰ ਸੰਭਾਲਿਆ ਜਾਊਗਾ ਆਸ-ਪਾਸੇ ਜਗਾ ਲੈ ਲਿਆ ਜੀ ਇੱਧਰ ਮੌਜੀਆਂ ਬਣੂਗਾ ਇੱਧਰ ਜੋ ਹਵੇਲੀ ਦਾ ਕੁਝ ਹਿੱਸਾ ਪਹਿਲਾਂ ਟਾ ਢੇਰੀ ਹੋ ਗਿਆ ਸੀ ਉਹ ਬਣੂਗਾ ਕਾਫੀ ਲੰਮਾ ਸਭ ਤੋਂ ਬਾਅਦ ਇਹ ਕਿਤੇ ਕੰਮ ਸ਼ੁਰੂ ਹੋਇਆ ਜੀ ਇੱਕ ਜ਼ਰੂਰੀ ਨੋਟ ਸਾਹਮਣੇ ਲਿਖਿਆ ਹੋਇਆ ਜੀ ਇਹ ਸੇਵਾ ਫਾਊਂਡੇਸ਼ਨ ਪਰਿਵਾਰ ਹੀ ਕਰ ਰਿਹਾ ਹੈ ਕਿਸੇ ਤੋਂ ਕੋਈ ਅਗਰਾਹੀ ਨਹੀਂ ਕੀਤੀ ਜਾ ਵਿੱਤੇ ਕਿਸੇ ਪੈਸੇ ਦੇਣ ਦੀ ਕੋਈ ਲੋੜ ਨਹੀਂ ਜੀ 60 ਕਰੋੜ ਦੀ ਲਾਗਤ ਨਾਲ ਹਵੇਲੀ ਇਹ ਸਵਾਲੀ ਜਾ ਰਹੀ ਆ ਤੇ ਬਾਬਾ ਟੋਡਰਮਲ ਜੀ ਦੀ ਆ ਸਾਡੇ ਇਤਿਹਾਸ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਆ ਤੇ ਉਹਨਾਂ ਨੇ ਟੇਡੀਆਂ ਮੋਹਰਾਂ ਖੜੀਆਂ ਖੜੀਆਂ ਮੋਹਰਾਂ ਕਰਕੇ ਸਹਬਜਾ ਦਾ ਸਹਬਜਾ ਦਾ ਸੰਸਕਾਰ ਵਾਸਤੇ ਜਗ੍ਹਾ ਖਰੀਦ ਕੇ ਦਿੱਤੀ ਸੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਇਹ ਕ੍ਰੀਤੀ ਇਹ ਤਾਂ ਬਾਬਾ ਟੋਡਰਮਲ ਜੀ ਨੇ ਖਰੀਦੀ ਆ ਬਹੁਤ ਵੱਡੀ ਉਹਨਾਂ ਦੀ ਕੁਰਬਾਨੀਆਂ ਫਿਰ ਤੁਸੀਂ ਦੇਖੋ ਉਸ ਸਮੇਂ ਦੇ ਉਹ ਕਿੰਨੇ ਅਮੀਰ ਹੋਣਗੇ ਜਿੰਨਾਂ ਨੇ ਇੰਨੀ ਤਾਕੜੀ ਹਵੇਲੀ ਵੀਰ ਬਣ ਕੇ ਕਦੇ ਵੀ ਫਤੇਗੜ ਸਾਹਿਬ ਆਵੋ ਆਪਣੇ ਬੱਚਿਆਂ ਨੂੰ ਹਵੇਲੀ ਜ਼ਰੂਰ ਦਿਖਾਓ ਸਾਰਾ ਇਤਿਹਾਸ ਦੱਸਿਓ ਤੇ ਜਿਹੜਾ ਵੀ ਗੁਰੂ ਦਾ ਸਿੱਖਾ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਧੰਨਵਾਦ ਜੀ ਸਤਿ ਸ੍ਰੀ ਅਕਾਲ ਜੀ